Rotavator ਦਾ ਤੇਲ ਬਦਲਣ।
ਏਦਾਂ ਵੀ ਦੱਸ ਪਿਆ ਸਾਡੇ ਮੁੰਡੇ ਦੇ ਕੰਮ ਏਦਾਂ ਦੇ ਆ ਵੀ ਉੱਥੇ ਚਲਾ
ਸਾਡੇ ਦੀ ਇਦਾਂ ਜੀ ਭਈ ਸਾਂਭ ਬਹੁਤ ਹੈ ਜੀ। Rotavator ਖੋਲ ਲਿਆ ਜੀ ਤੇ ਤੇਲ ਤੇਲ ਤਾਂ ਵਿੱਚ
ਦੇ ਹਾਲ। ਤੇਲ ਤਾਂ ਹੈ ਹੀ ਨਹੀਂ, ਆਹ ਸੁੱਕਾ ਹੀ।
ਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੱਗੇ ਆ ਆਪਣੇ ਰੋਟਾਵੇਟਰ ਦੀ ਘਰੇ ਹੀ ਸਰਵਿਸ ਕਰਨ। ਤੇ ਰੋਟਾਵੇਟਰ 'ਚ 2-3 ਦਿਨ ਹੋ ਗਏ ਸੀ ਪ੍ਰੋਬਲਮ ਚੱਲ ਰਹੀ ਹੈ ਇੱਕ। ਚੱਲਦਾ ਚੱਲਦਾ ਜਿਹਦਾ ਧੂੰਆਂ ਮਾਰ ਜਾਂਦਾ। ਦੇਖਦੇ ਆ ਖੋਲ ਕੇ ਕੀ ਪ੍ਰੋਬਲਮ ਆ, ਗੀਅਰ ਬਾਕਸ ਦੇ ਵਿੱਚ ਨਾ ਕੋਈ ਪ੍ਰੋਬਲਮ ਹੋਵੇ। ਤੇ ਚੈੱਕ ਕਰਦੇ ਆ, ਫਿਰ ਦੇਖਦੇ ਆ ਤੇ ਦਿਖਾਉਂਦੇ ਆ ਤੁਹਾਨੂੰ।
ਪਾਉਣ ਚੱਲੇ ਆ ਆਪਣੇ ਭਰਾ ਰੇ ਹਵੇਲੀ 'ਚ ਸਿਮਰਨ ਉਹਨਾਂ ਦੇ ਖੜਾ ਆ ਰੋਟਾਵੇਟਰ ਆਪਣੇ ਵਾਲਾ, ਉਹ ਪਾਵਾਂਗੇ ਉਹ ਤੋਂ ਤੇ ਫਿਰ ਘਰੇ ਲਿਜਾ ਕੇ ਉਹਨੂੰ ਖੋਲਦੇ ਆ, ਫਿਰ ਤੇ ਦੇਖਦੇ ਆ ਕੀ ਬਣਦਾ ਉਹਦਾ।
ਆ ਗਿਆ ਰੂਟਰ ਫੂਟਰ ਇਹਨੂੰ ਕਹਿੰਦੇ। ਹੁਣ ਇਹਨੂੰ ਖੋਲਾਂਗੇ ਗੀਅਰ ਬਾਕਸ ਨੂੰ ਇਧਰੋਂ ਤੇ ਇਹ ਦੇਖਦੇ ਆ ਕੀ ਚੱਕਰ ਹੈ ਇਹਦੇ ਵਿੱਚ।
ਆ ਜੀ ਰੋਟਾਵੇਟਰ ਦਾ ਤੇਲ ਬਦਲਣ।
ਏਦਾਂ ਵੀ ਦੱਸ ਪਿਆ ਸਾਡੇ ਮੁੰਡੇ ਦੇ ਕੰਮ ਏਦਾਂ ਦੇ ਆ ਵੀ ਉੱਥੇ ਚਲਾ
ਸਾਡੇ ਦੀ ਇਦਾਂ ਜੀ ਭਈ ਸਾਂਭ ਬਹੁਤ ਹੈ ਜੀ, ਪਰ ਘੋਲ ਕਰ ਗਿਆ। ਮੈਂ ਦੋ ਤਿੰਨ ਵਾਰ ਕਿਹਾ ਵੀ ਸੀਗਾ ਵੀ ਤੇਲ ਬਦਲ ਲਓ, ਘੋਲ ਕਰ ਗਿਆ।
ਕੈਮਰਾ ਥੋੜਾ ਜਿਹਾ ਡੈਡੀ ਤਾਂ ਚੱਕ ਪਾਉਂਦਾ। ਹਾਂ, ਇੱਥੇ ਵੈਰੀ ਗੁੱਡ।
ਇੱਕ ਤਾਂ ਸੌਂਦਾ ਬਹੁਤ ਹੈ ਜੀ ਇਹ।
ਉਹ ਸਾਰੇ ਸਾਰੇ ਨੇ ਭੇਦ ਖੋਲਣੇ।
ਤੇ ਚਲੋ।
ਨਹੀਂ, ਏਦਾਂ ਵੀ ਦੱਸ ਨਾ ਵੀ ਜਦੋਂ ਫਿਰ ਕੰਮ ਕਰਦਾ ਉਹਲੇ ਫੱਟੇ ਚੱਕ ਦਿੰਦਾ।
ਕੰਮ ਤਾਂ ਬਹੁਤ ਕਰਦਾ ਜੀ ਇਹ। ਕੰਮ ਦੀ ਤਾਂ ਨਜ਼ਾਰੇ ਬੰਨ੍ਹਣ ਦਾ ਮੈਨੂੰ ਵੀ ਨਹੀਂ ਕਰਨ ਦਿੰਦਾ ਕੰਮ। ਮੈਂ ਤਾਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ ਆ ਤੇ ਸਰੀਰ ਚੱਲਦਾ ਰਵੇ ਤਾਂ ਕੰਮ ਤਾਂ ਬਹੁਤ ਕਰਦਾ ਜੀ, ਪਰ ਵਿੱਚ ਘੋਲ ਕਰ ਜਾਂਦਾ ਆ। ਤੇ ਉਹ ਫਿਰ ਚਲੋ ਕੋਈ ਨਹੀਂ, ਅੱਜ ਹੁਣ ਇਹਦਾ ਤੇਲ ਬਦਲਦੇ, ਖੋਲ ਕੇ ਦੇਖਦੇ ਆ, ਰਿਪੇਅਰ ਕਰਕੇ ਫਿਰ ਬਾਹੀਆਂ ਭੁਈਆਂ ਕਰਦੇ ਆ ਤੇ ਫਿਰ ਲਿਆਉਂਦੇ ਆ ਆਲੂਆਂ ਦਾ ਬੀਜ ਕਢਾ ਕੇ।
ਤੇ ਲਾਵਾਂਗੇ ਫਿਰ ਆਲੂ।
ਮਾਲਕ ਕਿਰਪਾ ਕਰੇ ਹੁਣ ਸੱਚਾ ਪਾਤਸ਼ਾਹ ਸਾਰੀ ਦੁਨੀਆ ਦੇ ਉੱਤੇ।
ਮੀਂਹ ਨਾ ਬਸ ਪਵੇ ਹੁਣ।
ਮੀਂਹ ਪਵੇ, ਇਦਾਂ ਨਹੀਂ ਕਹੀਦਾ ਹੁੰਦਾ ਮੀਂਹ ਨਾ ਪਵੇ। ਮੀਂਹ ਤਾਂ ਬਿਨਾਂ ਤਾਂ ਅਸੀਂ ਕਿਸੇ ਕੰਮ ਦੇ ਵੀ ਨਹੀਂ, ਪਵੇ ਕਿਸੇ ਹਿਸਾਬ ਦਾ। ਤੇ ਜਿੱਥੇ ਜਿੱਥੇ ਹੜ੍ਹ ਆਇਓ ਆ ਉਹਨਾਂ ਤੇ ਮਾਲਕ ਕਿਰਪਾ ਕਰੇ ਸੱਚਾ ਪਾਤਸ਼ਾਹ ਕਿ ਇੱਦਾਂ ਦਾ ਸਮਾਂ ਮੁੜ ਕੇ ਦੁਬਾਰਾ ਨਾ ਦਿਖਾਲੇ ਉਹਨਾਂ ਨੂੰ।
ਸਹੀ ਗੱਲ।
ਬਹੁਤ ਉਹਨਾਂ ਦਾ ਨੁਕਸਾਨ ਵਿਚਾਰਿਆਂ ਦਾ ਹੋ ਗਿਆ।
ਚਲੋ ਮਾਲਕ ਅੱਗੇ ਕੀ ਜ਼ੋਰ ਆ, ਜਿਸ ਠਾਕਰ ਸਿਉ ਨਾਹੀ ਚਾਰਾ ਤਾ ਕੋ ਕੀਜੈ ਸਦ ਨਮਸਕਾਰਾ। ਉਸ ਕਮਾਲ ਮੂਹਰੇ ਅਸੀਂ ਮਿੰਨਤਾਂ ਤਰਲੇ ਕਰ ਸਕਦੇ ਹਾਂ, ਉਹ ਕਰੀ ਜਾਂਦੇ ਹਾਂ। ਸੁਣ ਵੀ ਲਈ ਆ ਸੱਚੇ ਪਾਤਸ਼ਾਹ ਨੇ, ਪਾਣੀ ਘਟ ਗਿਆ ਹੁਣ ਕਰ। ਤੇ ਧੰਨਵਾਦੀ ਹਾਂ ਅਸੀਂ ਆਪਣੇ ਪੰਜਾਬ ਵਾਸੀਆਂ ਦੇ ਨਾਲ, ਹਰਿਆਣੇ ਵਾਲਿਆਂ ਦੇ, ਰਾਜਸਥਾਨ ਵਾਲਿਆਂ ਦੇ, ਜਿਹਨਾਂ ਜਿਹਨਾਂ ਵੀ ਸਟੇਟਾਂ ਦੇ ਵਿੱਚੋਂ ਮਦਦ ਆਈ ਆ ਹੜ੍ਹ ਪੀੜਤਾਂ ਲਈ, ਸਾਰਿਆਂ ਦੇ ਧੰਨਵਾਦੀ ਹਾਂ। ਦੇਸ਼ ਸਾਡਾ ਬਹੁਤ ਚੰਗਾ ਆ, ਇਸ ਕਰਕੇ ਅਸੀਂ ਕਹਿੰਦੇ ਮਾਲਕ ਅੱਗੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਇੱਦਾਂ ਹੀ ਏਕਤਾ ਬਣਾਈ ਰੱਖੀ ਅਤੇ ਪੰਜਾਬ ਦਾ ਮਾਣ ਸਤਿਕਾਰ ਇੱਦਾਂ ਹੀ ਬਣਾਈ ਰੱਖੀ। ਹੋਰ ਤੇ ਹੁਣ ਆਹ ਦੇਖਦੇ ਹਾਂ ਜੀ ਵੀ ਤੇਲ ਵਿੱਚੋਂ ਨਿਕਲਦਾ ਕਿ ਨਹੀਂ ਨਿਕਲਦਾ, ਫਿਰ ਨਵਾਂ ਲਿਆ ਕੇ ਪਾਉਂਦੇ ਹਾਂ। ਤੇ ਮੁੰਡਾ ਤਾਂ ਬਹੁਤ ਕਾਰੀਗਰ ਆ ਜੀ, ਮਕੈਨਿਕੀ ਸਾਰੀ ਆਪ ਹੀ ਕਰ ਲੈਂਦਾ ਆ।
ਮਕੈਨਿਕ ਤਾਂ ਬਹੁਤ ਤਕੜਾ ਆ ਇਹ।
ਹਾਂ, ਬਹੁਤ ਤਕੜਾ ਜੀ, ਬਹੁਤ ਤਕੜਾ ਮਕੈਨਿਕ ਆ। ਖੋਲ੍ਹਿਆ ਜੀ ਤੇ
ਉਹ ਬੱਲੇ ਦੇ ਹਾਲ, ਤੇਲ ਤਾਂ ਹੈ ਹੀ ਨਹੀਂ, ਆਹ ਸੁੱਕਾ ਹੀ ਆ ਪੂਰਾ।
ਤੇਲ ਤਾਂ ਵਿੱਚ ਹੈ, ਇਹਨੇ ਤਾਂ ਸੁੱਕਾ ਚੱਲ ਗਿਆ ਜੀ। ਤਾਂ ਪਰ ਇੱਦਾਂ ਆ ਵੀ ਮਾਲਕ ਨੇ ਬਚਾਅ ਕਰ ਦਿੱਤਾ, ਗਰਾਰੀਆਂ ਬਚ ਗਈਆਂ ਆ। ਤੇ ਹੁਣ ਤੇਲ ਨਵਾਂ ਲਿਆ ਕੇ ਪਾਉਂਦੇ ਆ ਇਹਦੇ ਵਿੱਚ, ਤਾਂ ਫਿਰ ਇਹਨੂੰ ਚਾਲੂ ਕਰਤੇ ਹਾਂ।
ਆਹ ਤਾਂ ਹਾਲ ਬਹੁਤ ਜ਼ਿਆਦਾ ਮਾੜਾ ਹੋ ਗਿਆ ਵਿਚਾਰੇ ਦਾ,
ਉਹ ਤਾਂ ਕਾਕਾ ਜ਼ਿਆਦਾ ਘੋਲ, ਜ਼ਿਆਦਾ ਘੋਲ ਕਰ ਲਈ, ਬਹੁਤ ਜ਼ਿਆਦਾ ਘੋਲ।
ਹਾਲ ਬਹੁਤ ਮੰਦਾ ਹੋਇਆ ਬਈ,
ਉਹਦਾ ਦੇਖੋ ਸੀ ਕੀ ਹੋਣਾ ਭੈਣ ਦੀ ਆ ਗਿਆ।
ਸੁੱਕਾ ਹੀ ਚੱਲ ਗਿਆ ਆ। ਆਹ ਤਾਂ ਤੇਲ ਤੂਲ ਵੀ ਸੁੱਕ ਗਿਆ। ਇਧਰੋਂ ਮਿੱਟੀ ਦੇ ਹਤਾ ਦੇ ਕਿੰਨੀ ਭਰ ਗਈ ਆ ਉਹਦੇ।
ਸੁੱਕਣ ਕਰਕੇ ਜਾਂ ਮਿੱਟੀ ਮੁੱਟੀ ਕੱਢ ਸਾਰੀ ਸਾਂਭ ਇਹਨੂੰ ਬਾਹਰ ਘਰੇ ਲਿਆ, ਤੇਲ ਪਾਈਏ ਇਹ 'ਚ ਤਾਂ
ਇਹਦੀ ਪਹਿਲਾਂ ਉਹਨਾਂ ਨੇ ਯਾਰ ਸਫਾਈ ਕਰਨੀ ਪੈਣੀ ਪੂਰੀ
ਆਹ ਖੋਲ੍ਹਣੀ ਪੈਣੀ
ਡੀਜ਼ਲ ਦੇ ਨਾਲ, ਡੀਜ਼ਲ ਦੇ ਨਾਲ ਸਫਾਈ ਕਰਨੀ ਪੈਣੀ ਇਹਦੀ।
ਇਹਨਾਂ ਨੂੰ, ਖੋਲ ਨਾ ਇਹਨਾਂ ਨੂੰ ਡੀਜ਼ਲ ਨਾਲ ਸਫਾਈ।
Put a little bit of shit, put a little bit of shit, get a little bit of gasoline. Welcome to another crime scene. I'm gonna say.
ਪੈਪ ਚਾਹੀਦਾ ਕੋਈ।
ਉਹ ਪੈਪ ਤਾਂ ਮਿਲ ਜਾਊਗਾ, ਤੂੰ ਤੋੜ ਲੈਣਾ ਹੈ, ਮੈਂ ਤੈਨੂੰ ਦੱਸ ਦਿੰਦਾ ਗੱਲ, ਕਿਉਂਕਿ ਜਾਮ ਹੋਇਆ ਤੇਰਾ।
ਜਾਂ ਇਦਾਂ ਕਰ, ਪਹਿਲਾਂ ਥੱਲੜਾ ਖੋਲ ਲਵਾਂ, ਥੱਲੜੀ ਗਰਾਰੀ।
ਹੂੰ ਹੂੰ
ਮੈਂ ਕਿਹਾ ਥੱਲੜੀ ਗਰਾਰੀ ਪਹਿਲਾਂ ਖੋਲ ਲਵਾਂ।
ਖੋਲ ਲਾ।
ਥੱਲੜੀ ਜਦੋਂ ਬਾਹਰ ਆ ਗਈ ਫਿਰ ਇਹਨੇ ਰੈਲੀ ਹੋ ਜਾਣਾ, ਫ੍ਰੀ ਹੋ ਜਾਣਾ ਇਹਨੇ।
ਹੂੰ ਹੂੰ ਹੂੰ
ਆ ਟਾਈਟ ਹੋ ਗਈ ਉਹ ਉਹਦੇ
ਹੂੰ ਖੋਲ ਲਾ। ਆਹੋ, ਉਹਨਾਂ ਹੋ ਜਾਣਾ ਜਿਹੜਾ ਬਿੰਗੀ ਹੋ ਕੇ ਨਾ ਟੈਟ ਹੋਈ ਹੋ ਆ। ਆ ਜਿਹੜੀ ਆਲੇ ਦੁਆਲੇ ਨੂੰ ਬਾਹਰ ਨੂੰ ਆਈ ਆ। ਉੱਪਰ ਤਾਂ ਬੈਰਿੰਗ ਉਹ ਵਿੱਚ ਹੈਗਾ ਨਾ ਜੇ, ਉਹ ਤਾਂ ਠੀਕ ਆ, ਤਾਂ ਧੋ ਕੇ ਇਹਨੂੰ ਇੱਦਾਂ ਗਰੀਸ ਕਰ ਦੇ।
ਬਹੁਤ ਪਿਆ।
ਉਹ ਥੱਲੇ ਵਾਲਾ ਉਹ ਠੀਕ ਆ, ਗਬਲਾ ਟੁੱਟਾ ਤੇਰਾ। ਅਰੇ ਨਿਕਲੂ ਕਿੱਦਾਂ?
Put a little bit of shit, put a little bit of shit, put a
ਤਜਰਬਾ।
ਰੈਂਚ ਪਾ ਲਾ।
ਸਿਆਣੇ ਬੁੜਿਆਂ ਦਾ ਤਜਰਬਾ ਇਹ।
ਹਾਂਜੀ ਹਾਂਜੀ।
ਤੇ ਤਾਂ ਨਟ ਖੁੱਲਦੇ ਆ, ਅਸੀਂ ਕਰਦੇ ਧੱਕਾ।
ਹਾਂਜੀ ਹਾਂਜੀ।
ਧੱਕੇ ਨਾਲ ਨਟ ਥੋੜੀ ਖੁੱਲਣੇ ਆ, ਤਜਰਬੇ।
ਉਹ
ਖੋਲਤਾ ਕਿ ਨਹੀਂ ਇੱਕ ਸੱਟ ਦੇ ਵਿੱਚ ਹੀ?
ਸਹੀ ਗੱਲ। ਦਾੜੀ ਐਵੇਂ ਥੋੜਾ ਚਿੱਟੀ ਹੋਈ ਆ, ਧੱਕੇ ਖਾ ਖਾ ਹੋਈ ਆ।
ਧੱਕੇ ਖਾ ਕੇ।
ਬੜਾ ਗੱਡੇ ਦੇ ਇਦਾਂ ਦੇ ਬੈਰਿੰਗ ਗੱਡੇ ਦੇ ਖੋਲੇ ਬੜੇ, ਭੈਣ ਚੋ ਗਰੀਸ ਖਾ ਲੈਣੀ, ਫੇਰ ਟੁੱਟ ਜਾਣਾ ਭੈਣ ਚੋ। ਚਿੱਕੜ ਹੁੰਦਾ ਸੀ ਆਪਣੇ ਰਾਹ 'ਚ, ਜਿੱਦਾਂ ਦਾ ਹੁਣ ਰਾਹ ਤੋਂ ਵੀ ਭੈੜਾ ਹੁੰਦਾ। ਹੁਣ ਤਾਂ ਨਾਸ ਹੀ ਪੱਟਤਾ ਲੋਕਾਂ ਨੇ ਹਿਸਾਬ ਦਾ।
ਹੁਣ ਤਾਂ ਆਪਣਾ ਰਾਹ ਮੋਟਰ ਵਾਲਾ ਬਹੁਤ ਖਰਾਬ ਜ਼ਿਆਦਾ ਹੋ ਗਿਆ। ਹੁਣ ਤਾਂ ਹਾਲਾਤ ਉਹ ਕਿਤੇ ਲੰਘਣੇ ਵਾਲਾ ਰਾਹ ਥੋੜੀ ਉਧਰ ਨੂੰ।
ਬਹੁਤ ਜ਼ਿਆਦਾ। ਇਹਨੂੰ ਦੇਖ ਕਿੱਦਾਂ ਕੱਢਣਾ ਇਹਨੂੰ।
ਗੇਅਰ ਬਾਕਸ ਤਾਂ ਆਪਾਂ ਖੋਲ ਲਿਆ ਇਧਰੋਂ। ਮੇਨ ਅਸਲ 'ਚ ਹੁਣ ਪਤਾ ਕੀ ਆ ਚੱਕਰ, ਜਿਹੜੀ ਆਹ ਗਰਾਰੀ ਆ ਨਾ, ਆਹ ਬੈਰਿੰਗ ਆਊਟ ਹੋ ਗਿਆ ਇਹਦੇ, ਆਹ ਦੇ ਆਹ ਹਿਲਦੀ ਆ ਨਾ ਉਦਾਂ ਹੀ। ਇਹਦਾ ਜਿਹੜਾ ਬੈਰਿੰਗ ਆ ਨਾ, ਦੇਖੋ ਵਿੱਚੋਂ ਜਾਲ ਟੁੱਟ ਗਿਆ ਇਹਦਾ ਤੇ ਆਊਟ ਹੋ ਗਿਆ। ਇਹਨੂੰ ਹੁਣ ਆਪਾਂ ਨਾ ਖੋਲਾਂਗੇ। ਕਾਲਰ ਉਹਨੂੰ ਕਹਿੰਦੇ ਆ, ਉਹ ਇੱਥੇ ਆ ਦੋ ਜਗ੍ਹਾ ਤੇ ਇੱਥੇ ਨਟ ਫਿੱਟ ਹੋ ਗਏ, ਇੱਕ ਇੱਥੇ ਲੱਗ ਜਾਂਦੀ ਹੁੰਦੀ ਪਿੰਨ ਤੇ ਉਹਦੇ ਬਾਹਰ ਚੂੜੀਆਂ ਹੁੰਦੀਆਂ, ਉਹ ਇਦਾਂ ਘੁਮਾਈ, ਉਹ ਫੇਰ ਇਦਾਂ ਘੁਮਾਈ ਜਾਣੀਆਂ ਚੂੜੀਆਂ, ਜਿੱਦਾਂ ਉਹ ਨਟ ਕੱਸੀ ਜਾਣਾ ਕੱਸੀ ਜਾਣਾ, ਉਹ ਜਿੱਦਾਂ ਜਿੱਦਾਂ ਨਟ ਕੱਸ ਹੋਈ ਜਾਣਾ ਆ, ਉਦਾਂ ਦਾ ਗਰਾਰੀ ਜਿਹੜੀ ਉਹ ਬਾਹਰ ਆ ਜਾਣੀ ਆ। ਤੇ ਇਹ ਫਿਰ ਗਰਾਰੀ ਜਦੋਂ ਬਾਹਰ ਆਉਂਦੀ ਆ ਤਾਂ ਫਿਰ ਜਿਹੜਾ ਬੈਰਿੰਗ ਆ ਉਹ ਬੈਰਿੰਗ ਨਵਾਂ ਪਾਵਾਂਗੇ। ਬੈਰਿੰਗ ਨਵਾਂ ਪਾਵਾਂਗੇ ਤੇ ਜਿਹੜੇ ਉੱਪਰਲੇ ਬੈਰਿੰਗ ਆ ਉਹਨਾਂ ਨੂੰ ਧੋ ਕੇ ਸਵਾਰ ਕੇ ਡੀਜ਼ਲ ਦੇ ਨਾਲ ਤੇ ਫਿਰ ਉਹ ਵੀ ਗਰੀਸ ਗਰੂਸ ਕਰਕੇ ਸੈੱਟ ਕਰਕੇ ਅੱਜ ਕਰਦੇ ਆ ਚਾਲੂ। ਮੇਰੇ ਖਿਆਲ ਦੇ ਵਿੱਚ ਨਾ ਬੈਰਿੰਗ ਹੁੰਦਾ ਆ, ਤੇ ਇਹਨੂੰ ਵੀ ਆਪਾਂ ਹੁਣ ਖੋਲ ਕੇ ਦੇਖਦੇ ਆ ਬੈਰਿੰਗ ਨੂੰ ਵੀ ਇਹ ਸਹੀ ਆ ਕਿ ਨਹੀਂ। ਤੇ ਜੇ ਇਹਨੂੰ ਵੀ ਗਰੀਸ ਕਰਨੇ ਵਾਲੀ ਹੋਈ ਤਾਂ ਫਿਰ ਇਹਨੂੰ ਵੀ ਗਰੀਸ ਕਰਾਂਗੇ। ਖੋਲ ਕੇ ਪਹਿਲਾਂ ਦੇਖਦੇ ਆ ਕੀ ਚੱਕਰ ਆ ਇਹਦੇ ਵਿੱਚ ਵੀ। ਲਓ ਵੀ ਮਿੱਤਰੋ, ਇਹਨੂੰ ਵੀ ਪੱਟਦੇ ਆ। ਪੱਟ ਤਾਂ ਪਤਾ ਨਹੀਂ ਕਿੱਦਾਂ ਹੋਣੀ ਸਾਲੀ ਇਹ। ਲੈ ਬਈ, ਪੱਟ ਹੋ ਗਈ। ਗਰੀਸ ਉਹਦਾ ਇਹਦੀ ਵੀ ਸੁੱਕ ਹੀ ਗਈ ਹੋ ਆ।
ਤੇ ਇਹਨੂੰ ਵੀ ਹੁਣ ਧੋ ਸਵਾਰ ਕੇ ਤਾਂ ਗਰੀਸ ਦੁਬਾਰਾ ਭਰਾਂਗੇ ਇਹਦੇ ਵਿੱਚ। ਇਹ ਰੋਟਾਵੇਟਰ ਨਾ ਜੀ ਅਸੀਂ ਲਿਆ ਸੀਗਾ ਮੰਡੀ ਮੋੜ ਤੋਂ, ਮੋੜ ਮੰਡੀ ਤੋਂ, SCR company ਦਾ ਰੋਟਾਵੇਟਰ ਆ। ਵਧੀਆ ਆ ਉਹਦਾ ਰੋਟਾਵੇਟਰ ਤਾਂ ਬਹੁਤ ਵਧੀਆ, ਚੱਲਣ 'ਚ ਵੀ ਬਹੁਤ ਵਧੀਆ ਰੈਲਾ ਆ, ਚਲਾਉਣ ਨੂੰ ਤਾਂ ਬਹੁਤ ਵਧੀਆ ਆ। ਥੋੜ੍ਹੇ ਦਿਨਾਂ ਤੱਕ ਨਾ ਇੱਕ ਜਾਂ ਦੋ ਤਿੰਨ, ਦੋ ਕੁ ਦਿਨਾਂ ਤੱਕ ਅੱਜ ਇੱਕ ਬਲੌਗ ਆ ਜਾਊਗਾ ਤੇ ਜਿਹੜਾ ਪਰਸੋਂ ਬਲੌਗ ਆਊਗਾ ਉਹਦੇ ਵਿੱਚ ਆਪਾਂ ਆਪਣੇ ਟਰੈਕਟਰ ਦਾ ਰਿਵਿਊ ਕਰਾਂਗੇ। ਤੇ ਇਹ ਵੈਸੇ 50 ਹਾਰਸ ਪਾਵਰ ਦੇ ਵਿੱਚ ਟਰੈਕਟਰ ਆ ਤੇ ਇਹਦੀ ਮੋਡੀਫਿਕੇਸ਼ਨ ਕਰਾ ਕੇ ਇਹਨੂੰ ਤਕਰੀਬਨ 65 HP ਦੇ ਵਿੱਚ ਆਪਾਂ ਕੀਤਾ ਆ। ਤੇ ਇਹਦਾ ਵੀ ਫੁੱਲ ਰਿਵਿਊ ਕਰਾਂਗੇ, ਨਾਲੇ ਖੇਤ ਦੇ ਵਿੱਚ ਚੱਲਦੇ ਦੀ ਵੀ ਦਿਖਾਵਾਂਗੇ ਵੀਡੀਓ ਵੀ ਰੋਟਾਵੇਟਰ ਤੇ ਕਿੱਦਾਂ ਦੀ ਪਰਫਾਰਮੈਂਸ ਆ। ਇਹ ਹੁਣ ਘੁਮਾਉਣਾ ਆ ਗਿਆ ਚੀਜ਼ ਇਹਦੇ ਵਿੱਚ।
ਪੇਚਕਸ 50 ਦੀ
ਇੱਥੇ ਕਾਲਾ ਜਿਹਾ ਪੇਚਕਸ ਹੋਣਾ ਦੇਖੀ ਤੇ ਆਹ ਸਾਹਮਣੇ ਲੈ ਫੜੋ।
ਹਾਂ ਹਾਂ। ਹੋ ਗਈ। ਆਹ ਤਾਂ ਛੋਟਾ ਹੈ ਨਾ ਤੇ ਪੌੜੀ ਦੇ ਉੱਤੇ ਹੋਇਆ ਸੀ ਤੇ ਵੱਡਾ ਹੁੰਦਾ ਸੀ, ਵੱਡਾ
ਫੜ ਲੈਣ, ਫੜ ਲੈਣ।
ਵੱਡਾ ਹੁੰਦਾ ਸੀ ਤਾਂ ਉਹਨਾਂ ਮੋਟਰਾਂ ਦੇ ਖੋਲ੍ਹਦੇ ਹੁੰਦੇ ਸੀ।
ਲਓ ਵੀ ਮਿੱਤਰੋ, ਗਰਾਰੀ ਗਈ ਆ ਨਿਕਲ।
Put a little bit of shit, put a little bit of shit, get a little bit of gasoline. Welcome to another crime scene. I'm gonna say.
Bullowal ਨੂੰ ਚੱਲੇ ਆਪਾਂ, ਕਿਉਂਕਿ ਇੱਕ ਨਾ ਬਾਕੀ ਦਾ ਸਾਰਾ ਕੁਝ ਖੋਲ ਲਿਆ ਸੀਗਾ। ਇੱਕ ਮੇਨ ਬੈਰਿੰਗ ਹੁੰਦਾ ਥੱਲੇ ਜਿਹਦੇ ਵਿੱਚ ਸੀਲ ਹੁੰਦੀ ਹੈ ਨਾਲ ਜਿਹਦੇ, ਉਹ ਬੈਰਿੰਗ ਨਹੀਂ ਆਪਣੇ ਤੋਂ ਪੱਟ ਹੋਇਆ, ਕਿਉਂਕਿ ਉਹਦੇ ਲਈ ਉਹ ਪੱਟਣ ਵਾਲਾ ਟੂਲ ਹੈ ਨਹੀਂ ਆਪਣੇ ਕੋਲ। ਤੇ ਬੁੱਲੋਵਾਲ ਨੂੰ ਚੱਲੇ ਆ ਹੁਣ, ਟੂਲ ਦੇ ਨਾਲ ਪਟਾਵਾਂਗੇ ਉਹਨੂੰ ਫਿਰ।
ਲਓ ਵੀ ਮਿੱਤਰੋ, ਬੁੱਲੋਵਾਲ ਪਹੁੰਚ ਗਏ ਆ ਤੇ ਕਰਾਉਂਦੇ ਆ ਕੰਮ ਫਿਰ ਰੋਟਾਵੇਟਰ ਦਾ। ਇਹਦਾ ਹੁਣ ਹੋਊਗਾ ਆਪਰੇਸ਼ਨ, ਫੁੱਲ ਆਪਰੇਸ਼ਨ। ਹੁਣ ਡੈਡੀ ਇਹਦਾ ਵੱਡਾ ਆਪਰੇਸ਼ਨ ਹੋਊਗਾ ਨਾ, ਹੈਂ? ਪਹਿਲਾਂ ਘਰੇ ਆ ਕੇ ਕੀਤਾ ਸੀ ਛੋਟਾ ਆਪਰੇਸ਼ਨ। ਇਹ TMC ਪਹੁੰਚ ਗਿਆ ਹੁਣ ਤੇ ਇੱਥੇ ਹੁਣ ਆਪਰੇਟ ਹੋਊਗਾ ਇਹਦਾ।
ਦੁੱਖ ਲੱਗਦਾ ਜਦੋਂ ਕੋਈ ਬੰਦਾ, ਜਦੋਂ ਉਹਨੇ ਸਾਡੇ ਕੋਲ ਕੰਮ ਕਰਾਉਣਾ ਹੁੰਦਾ ਇੱਥੋਂ।
ਮਿੱਤਰੋ, ਰੋਟਾਵੇਟਰ ਨਾ ਛੱਡ ਕੇ ਆਉਣਾ ਪਿਆ ਉੱਥੇ ਵਰਕਸ਼ਾਪ 'ਚ ਮੁੰਡੇ ਦੇ, ਭਾਜੀ ਜਿਨ੍ਹਾਂ ਤੋਂ ਆਪਾਂ ਰਿਪੇਅਰ ਕਰਾਉਣੀ ਆ, ਕਿਉਂਕਿ ਉਹ ਥੋੜ੍ਹਾ ਜਿਹਾ ਕੰਮ ਉਹਦਾ ਲੰਮਾ ਪੈ ਗਿਆ। ਉਹਦੇ ਵਿੱਚ ਇੱਕ ਜਿੱਦਾਂ ਪੁਲੀ ਆ ਅੰਦਰ ਚੱਲਦੀ ਗਰਾਰੀ, ਉਹ ਇੱਕ ਵੱਢੀ ਗਈ ਆ ਤੇ ਸੁੱਕਾ ਚੱਲਣ ਦੇ ਨਾਲ। ਹੁਣ ਉਹ ਗਰਾਰੀ ਵੀ ਚੇਂਜ ਕਰਨਗੇ ਭਾਜੀ ਹੁਣੀ, ਤੇ ਬਾਕੀ ਇੱਕ ਉਹਦੇ ਥੱਲੇ ਪੱਤੀਆਂ ਹੁੰਦੀਆਂ, ਉਹ ਕਰਨਾ ਸੀ ਕੰਮ, ਉਹਦੇ ਕਰਕੇ ਫਿਰ ਆਪਾਂ ਰੋਟਾਵੇਟਰ ਛੱਡ ਆਂਦਾ ਉੱਥੇ, ਇੱਕ ਦੋ ਦਿਨ ਬਾਅਦ ਮਿਲੂਗਾ। ਪਿੰਡ ਆ ਗਏ ਆ ਤੇ ਹੁਣ ਖੇਤ ਖੂਤ ਵਾਹ ਲੈਣੇ ਆ ਤੇ ਖੇਤ ਵਾਹੁਣ ਚੱਲੇ ਆ, ਚੱਲਦੇ ਆ ਫਿਰ ਖੇਤਾਂ ਨੂੰ।